ਜ਼ਮੀਨ ਜਾਇਦਾਦ ਦੇ ਝਗੜੇ ਨੂੰ ਲੈ ਕੇ ਸ਼ਰੀਕੇ 'ਚ ਹੋਈ ਲੜਾਈ ਦੌਰਾਨ ਮਹਿਲਾ ਦੇ ਸਿਰ ਵਿੱਚ ਇੱਟ ਮਾਰ ਕੇ ਉਤਾਰਿਆ ਮੌਤ ਦੇ ਘਾਟ। ਪਰਿਵਾਰ ਨੇ ਲਗਾਈ ਇਨਸਾਫ ਦੀ ਗੁਹਾਰ। ਧਾਰੀਵਾਲ ਪੁਲਿਸ ਵੱਲੋਂ ਮੁਲਜ਼ਮਾਂ ਉੱਪਰ ਮਾਮਲਾ ਦਰਜ। ਮਾਮਲਾ ਥਾਣਾ ਧਾਰੀਵਾਲ ਦੇ ਪਿੰਡ ਜੇਠੂਵਾਲ ਦਾ ਹੈ, ਜਿੱਥੇ ਕਿ ਜ਼ਮੀਨ ਜਾਇਦਾਦ 'ਚ ਸ਼ਰੀਕੇ ਵਿੱਚ ਹੋਈ ਲੜਾਈ ਦੌਰਾਨ 60 ਸਾਲਾ ਮਹਿਲਾ ਦੇ ਸਿਰ ਵਿੱਚ ਇੱਟ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਾਣਕਾਰੀ ਦਿੰਦਿਆਂ ਮ੍ਰਿਤਕ ਕ੍ਰਿਸ਼ਨਾ ਦੇਵੀ ਦੇ ਪੁੱਤਰ ਜਤਿੰਦਰ ਕੁਮਾਰ ਉਰਫ ਸੋਨੂ ਪੁੱਤਰ ਲੇਟ ਹੰਸਰਾਜ ਨਿਵਾਸੀ ਜੱਠੂਵਾਲ ਨੇ ਦੱਸਿਆ ਕਿ ਸ਼ਰੀਕੇ ਵਿੱਚ ਉਸਦੇ ਚਾਚਿਆਂ ਨਾਲ ਉਹਨਾਂ ਦੀ ਕੁਝ ਬਹਿ ਜ਼ਮੀਨ ਨੂੰ ਲੈ ਕੇ ਅਤੇ ਨੀਹਾਂ ਕੱਢਣ ਨੂੰ ਲੈ ਕੇ ਤਕਰਾਰਬਾਜ਼ੀ ਚੱਲ ਰਹੀ ਸੀ, ਜਿਸ ਬਾਰੇ ਪਹਿਲਾਂ ਵੀ ਪੁਲਿਸ ਥਾਣੇ ਵਿੱਚ ਕਈ ਵਾਰ ਦਰਖਾਸਤਾਂ ਕੀਤੀਆਂ ਸਨ, ਪਰ ਅੱਜ ਦੁਪਹਿਰ 1:30 ਵਜੇ ਸਾਡੇ ਚਾਚੇ ਦੇ ਜਵਾਈ ਨੇ ਨੀਹਾਂ ਕੱਢਦੇ ਹੋਏ ਸਾਡੇ ਉੱਪਰ ਇੱਟਾਂ ਰੋੜੇ ਚਲਾਏ ਅਤੇ ਸਾਡੇ ਚਾਚੇ ਦੇ ਇੱਕ ਜਵਾਈ ਨੇ ਮੇਰੀ ਮਾਂ ਦੇ ਸਿਰ ਵਿੱਚ ਇੱਟ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਦ ਕਿ ਅਸਾਂ ਭੱਜ ਕੇ ਆਪਣੀ ਜਾਨ ਬਚਾਈ ਹੈ। ਉਹਨਾਂ ਨੇ ਐਸਐਸਪੀ ਗੁਰਦਾਸਪੁਰ ਤੋਂ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਜੇਕਰ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਡੈੱਡ ਬੋਡੀ ਸੜਕ ਤੇ ਰੱਖ ਕੇ ਧਰਨਾ ਦਿੱਤਾ ਜਾਵੇਗਾ। ਉੱਥੇ ਸਿਵਲ ਹਸਪਤਾਲ ਗੁਰਦਾਸਪੁਰ ਵਿੱਚ ਐਮਰਜੈਂਸੀ 'ਚ ਤਾਇਨਾਤ ਡਾਕਟਰ ਨਿਕਿਤਾ ਨਾਲ ਜਦ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਉਹਨਾਂ ਕੋਲ ਝਗੜੇ ਨੂੰ ਲੈ ਕੇ ਇੱਕ ਮ੍ਰਿਤਕ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਅਤੇ ਮ੍ਰਿਤਕ ਦੀ ਪਹਿਚਾਣ ਕ੍ਰਿਸ਼ਨਾ ਦੇਵੀ ਨਿਵਾਸੀ ਜੱਠੂਵਾਲ ਵਜੋਂ ਹੋਈ ਹੈ।
ਇੱਕ ਮਿੰਟ, ਕੀ ਨਾਂ ਤੁਹਾਡਾ?
ਉਹਨੂੰ ਆ। ਮੇਰਾ ਕੱਚਾ ਨਾਂ ਸੋਨੂ, ਪੱਕਾ ਜਤਿੰਦਰ ਕੁਮਾਰ ਆ।
ਕਿੱਥੋਂ ਰਹਿਣ ਵਾਲੇ ਹੋ?
ਮੇਰਾ ਨਾਂ ਪਿੰਡ ਜਾਪੂ ਵਾਲਾ ਜੀ।
ਕੀ ਗੱਲ ਹੋਈ ਆ?
ਗੱਲ ਭਾਜੀ ਕੁਛ ਨੀ, ਮਕਾਨ ਬਣਾਉਣ ਡੇ ਸੀ ਆਪਣਾ। ਅਸੀਂ ਪਹਿਲਾਂ ਤਾਂ ਬਣਾ ਲਏ ਦਾ ਵਾ, ਪਹਿਲਾਂ ਵੀ ਝਗੜਾ ਹੋਇਆ ਸੀ ਸਾਡਾ, 4 ਇੰਚੀ ਪਰਦੇ ਤੋਂ ਹੋਇਆ ਸੀ। ਸਰਪੰਚ ਨੇ ਕਿਹਾ ਸੀਗਾ ਕਿ ਥੱਲੇ ਤੇਰੇ ਰਤੇ ਨਹੀਂ ਕਿਸੇ ਨੇ ਸ਼ੇਰ ਨੇ। ਇਹਨਾਂ ਨੇ ਪਹਿਲਾਂ ਹੀ ਸਾਡੇ ਨਾਲ ਮਾਰ ਕਟਾਈ ਕੀਤੀ ਹੈ ਵੱਡੇ ਜਵਾਈ ਨੇ ਇਹਨਾਂ ਨੇ।
ਉਹ ਕਿਹੜਾ ਵੱਡਾ ਜਵਾਈ, ਕਿੰਨਾ ਦਾ?
ਇਹ ਸਾਡੇ ਚਾਚੇ ਦਾ ਜਵਾਈ ਵੱਡਾ।
ਅੱਛਾ।
ਚਲੋ ਉਹ ਵੀ ਇਹਨਾਂ ਨੇ ਪਰਚਾ ਪੁਰਚਾ ਕਰਕੇ ਗੱਲ ਗੁੱਲ ਮੁੱਕ ਗਈ।
ਹਾਂ।
ਅਜੇ ਕਮਰੇ ਪਾਉਣ ਲੱਗੇ, ਸਾਡੇ ਨਾਲ ਖੁੰਦਕ ਬਾਜ਼ੀਆਂ ਲੈਂਦੇ ਆਏ ਆ।
ਹਾਂ।
ਹਜੇ ਇਹਨਾਂ ਨੇ ਉੱਚੀਆਂ ਕੰਧਾਂ ਲੈਂਟਰ ਤੱਕ ਕਰ ਲਈਆਂ, ਸਾਡੀ ਅੰਦਰ ਨੂੰ ਕੰਧ ਕੱਢਣ ਦੇ। ਮੈਂ ਮਾੜਿਆ ਮਿਸਤਰੀ ਨੇ ਕਿਹਾ, ਮੈਂ ਮਿਸਤਰੀ ਸਾਹਿਬ ਆਪਣੀ ਕੰਧ ਸਿੱਧੀ ਕਰਕੇ ਕਾਕਾ ਕੱਢ। ਇਹਨਾਂ ਦਾ ਨਿੱਕਾ ਜਵਾਈ ਆਇਆ, ਦੋਵੇਂ ਜਵਾਈ ਆਏ, ਸਾਰੇ ਇੱਟ ਮਾਰਤੀ ਸਾਡੇ ਇਹਨਾਂ ਨੇ, ਵੱਟਾ ਬੜੇ ਵਗਾ ਲੱਪੇ।
ਕਿਹਦੇ ਵੱਜੀ ਆ?
ਮੇਰੀ ਮਾਤਾ ਦੇ ਇੱਟ ਮਾਰਤੀ ਸਿਰ 'ਚ ਉਹਨਾਂ ਨੇ।
ਡੈਥ ਹੋ ਗਈ ਆ?
ਡੈਥ ਹੋ ਗਈ ਉਹਨਾਂ ਦੀ।
ਮੌਕੇ ਤੇ ਹੋ ਗਈ?
ਹਾਂਜੀ ਹਾਂਜੀ ਭਾਜੀ, ਮੌਕੇ ਤੇ ਘਰ ਜਾ ਕੇ ਦੇਖ ਲਓ ਤੁਸੀਂ, ਸਾਰਾ ਖੂਨ ਬੜਾ ਵਗਿਆ।
ਕਿੰਨੇ ਜਣੇ ਸੀ ਜਿਹੜੇ ਇੱਟਾਂ ਮਾਰਨ ਦੇ ਸੀ?
ਭਾਜੀ ਇੱਕ ਸਾਲਾ ਸੀ ਉਹਦਾ, ਇੱਕ ਜਵਾਈ ਸੀ, ਦੋਵੇਂ ਜਵਾਈ ਸੀ, ਕੁੜੀਆਂ ਵੀ ਹੈਗੀਆਂ ਸੀ, ਪਿਓ ਵੀ ਹੈਗਾ ਸੀ ਨਾਲ, ਸਾਰਾ ਟੱਬਰ ਹੀ ਆ ਭਾਜੀ, ਜਾ ਕੇ ਵੇਖ ਲਓ।
ਹਾਂ। ਹਾਂ।
ਓਏ ਮੈਂ ਬੜੀ ਮੁਸ਼ਕਲ ਬਚਾਅ ਕੀਤਾ ਭਾਜੀ ਆਪਣਾ।
ਕਿੰਨੇ ਵਜੇ ਦੀ ਘਟਨਾ ਇਹ?
ਭਾਜੀ 1:30 ਵਜੇ ਦੀ ਗੱਲ ਆ, 12-1 ਵਜੇ ਦੇ ਵਿੱਚ ਵਿੱਚ।
ਹਾਂ।
ਹਾਏ।
ਕੀ ਮੰਗ ਕਰਦੇ ਹੋ?
ਮੰਗ ਭਾਜੀ ਸਾਨੂੰ ਇਨਸਾਫ ਚਾਹੀਦਾ, ਸਾਡੀ ਮਾਂ ਮਰ ਗਈ।
ਪੁਲਿਸ ਨੂੰ ਦੱਸਿਆ?
ਪੁਲਿਸ ਆਈ ਦੀ ਆ, ਘਰ ਗਈ ਆ ਪੁਲਿਸ।
ਹਾਂ।
ਹਾਂਜੀ।
ਕਿਹੜਾ ਥਾਣਾ ਪੈਂਦਾ ਤੁਹਾਨੂੰ?
ਥਾਣਾ ਭਾਜੀ ਧਾਰੀਵਾਲ ਪੈਂਦਾ ਜੀ।
ਧਾਰੀਵਾਲ?
ਹਾਂਜੀ।
ਅੱਛਾ।
ਉਹ ਮੇਰੀ ਮਾਰ ਅੱਗੇ ਵੀ ਇਹਨਾਂ ਨੇ ਮਾਰਿਆ ਭਾਜੀ। ਹੁਣ ਫੇਰ ਇਹਨਾਂ ਨੇ
ਤੁਹਾਡੀ ਮਦਰ ਤੇ ਸੱਟਾਂ ਲੱਗੀ ਹੋਰ ਕਿਹਦੇ ਲੱਗੀ ਆ?
ਮੇਰੇ ਭਾਜੀ, ਮੇਰੇ ਮਗੂਟੇ ਤੇ ਵੱਜ ਗਈ, ਮੈਂ ਆਪਣਾ ਬਚਾਅ ਕਰ ਲਿਆ।
ਹਾਂ।
ਹਾਂਜੀ, ਮੈਂ ਆਪਣਾ ਬਚਾਅ ਕਰ ਲਿਆ, ਮੇਰੇ ਇੱਟ ਵੱਜ ਚੱਲੀ, ਬੜੀ ਇੱਟਾਂ ਮਾਰੀ ਉਹਨਾਂ ਨੇ।
ਮਦਰ ਦੀ ਮੌਕੇ ਤੇ ਡੈਥ ਹੋ ਗਈ?
ਹਾਂਜੀ, ਉੱਤੇ ਥੱਲੇ ਡਿੱਗ ਗਈ ਉਹ ਵਿਚਾਰੀ ਨਾਲ ਹੀ।
ਤੁਹਾਡੇ ਘਰ ਕਿੰਨੇ ਜਣੇ ਸੀ ਘਰ?
ਮੈਂ ਹੀ, ਮੇਰੀ ਮਾਤਾ ਹੀ ਤੇ ਮੇਰੀ ਨਾਲ ਦੀ ਸੀਗੀ, ਮੇਰੀ ਸਿਸਟਰ ਹੀ ਨਾਲ, ਉਹ ਵੀ ਨਹੀਂ, ਮੈਂ ਹੀ ਤਿੰਨੇ ਚਾਰੇ ਜਣੇ ਘਰ ਹੀ ਭਾਜੀ ਬਸ।
ਹਾਂ।
ਮੇਰਾ ਨਿੱਕਾ ਬ੍ਰਦਰ ਕੰਮ ਤੇ ਗਿਆ ਸੀਗਾ।
ਹਾਂ ਹਾਂ ਤੇ ਜਵਾਈ ਕਿੱਦਾਂ ਲਾਗੇ ਰਹਿੰਦਾ ਉੱਥੇ?
ਹਾਂਜੀ, ਉਹਨੂੰ ਮੈਂ ਫੋਨ ਕਰਕੇ ਸੱਦਿਆ। ਜਵਾਈ ਭਾਜੀ ਆ ਉਹ ਕੰਮ ਕਰਾਉਂਦਾ ਉਹਨਾਂ ਦੀ ਸਪੋਰਟ ਕਰਦਾ ਭਾਜੀ।
ਤੁਹਾਡੇ ਚਾਚੇ ਹੀ ਆ ਉਹ?
ਹਾਂਜੀ, ਸਪੋਰਟ ਕਰਦਾ ਉਹਨਾਂ ਦੀ।
ਕੋਈ ਮੁਲਾਜ਼ਮ ਮੁਲੂਜ਼ਮ ਆ ਕੀ ਆ ਉਹ?
ਮੁਲਾਜ਼ਮ ਨਹੀਂ ਆ, ਦਿਹਾੜੀ ਤਾਂ ਪਈ ਆ, ਲੱਕੜ ਦਾ ਕੰਮ ਕਰਦਾ।
ਅੱਛਾ।
ਹਾਂਜੀ, ਉਹ ਉਹਨਾਂ ਨੇ ਮੈਨੂੰ ਭਾਜੀ ਇਨਸਾਫ ਚਾਹੀਦਾ, ਇਨਸਾਫ ਚਾਹੀਦਾ, ਨਹੀਂ ਤੇ ਮੈਂ ਧਰਨਾ ਲਾ ਦੇਣਾ ਮੈਂ ਇੱਥੇ, ਕੋਈ ਗੱਲ। ਹਾਂਜੀ, ਮੈਨੂੰ ਇਨਸਾਫ ਚਾਹੀਦਾ ਭਾਜੀ।
ਲਾਸ਼ ਰੱਖੋਗੇ ਸੜਕ ਤੇ?
ਹਾਂਜੀ, ਲਾਸ਼ ਰੱਖਾਂਗੇ ਨਹੀਂ ਤੇ ਇੱਥੇ।
ਮੈਡਮ, ਕੇਸ ਆਇਆ ਸੀ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਜਿਹੜੀ ਸਾਡੇ ਕੋਲ ਬੋਡੀ ਆਈ ਸੀਗੀ, ਉਹ ਪਹਿਲੇ ਦੀ ਡੈਥ ਹੋ ਚੁੱਕੀ ਸੀ। ਉਹਨਾਂ ਦੇ ਪਰਿਵਾਰ ਵੱਲੋਂ ਇਹ ਦੱਸਿਆ ਗਿਆ ਕਿ ਲੜਾਈ ਝਗੜਾ ਹੋਇਆ ਹੈ, ਪਰ ਜਦੋਂ ਸਾਡੇ ਕੋਲ ਪਹੁੰਚੇ ਤਾਂ ਉਹ ਆਲਰੇਡੀ ਡੈੱਡ ਸੀਗੇ ਪੇਸ਼ੈਂਟ, ਤੇ ਆਪਾਂ ਉਹਨਾਂ ਦੀ ਪੁਲਿਸ ਇਨਫੋਰਮੇਸ਼ਨ ਕਰਤੀ ਹੋਈ ਹੈ ਤੇ ਬੋਡੀ ਜਿਹੜੀ ਹੈ ਉਹ ਮੋਰਚਰੀ 'ਚ ਸ਼ਿਫਟਡ ਹੈ।
ਹਾਂ। ਕਿੱਥੋਂ ਦੇ ਰਹਿਣ ਵਾਲੇ ਇਹ?
ਇਹ ਜਾਪੂਵਾਲ ਦੇ ਰਹਿਣ ਵਾਲੇ ਸੀਗੇ।
ਜਾਪੋ।
ਕ੍ਰਿਸ਼ਨਾ ਦੇਵੀ ਸੀਗੀ, 60 ਸਾਲ ਉਮਰ ਸੀਗੀ।
ਤੁਹਾਡਾ ਨਾਮ ਕੀ ਮੈਮ?
ਮੇਰਾ ਨਾਮ doctor Nikita, emergency medical officer.